ਪੰਜਾਬ ਦਾ ਮਸ਼ਹੂਰ ਧੂਰੀ ਜੰਕਸ਼ਨ ਰੇਲਵੇ ਸਟੇਸ਼ਨ, ਜੋ ਕਿ 24 ਘੰਟੇ ਚੱਲਦਾ ਰਹਿੰਦਾ ਹੈ। ਧੂਰੀ ਜੰਕਸ਼ਨ ਸਟੇਸ਼ਨ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਵਿੱਚ ਸਥਿਤ ਹੈ ਜੀ ਇਹ, ਅਤੇ ਇਹ ਉੱਤਰੀ ਰੇਲਵੇ ਯਾਨੀ ਕਿ ਨਾਰਦਰਨ ਰੇਲਵੇ ਅੰਬਾਲਾ ਡਿਵੀਜ਼ਨ ਦੇ ਹੇਠ, ਅੰਬਾਲਾ ਮੰਡਲ ਦੇ ਹੇਠ ਆਉਂਦਾ ਹੈ। ਸਟੇਸ਼ਨ ਦਾ ਕੋਡ DUI ਹੈ। ਸੋ ਇਹ ਜਿਹੜਾ ਸਟੇਸ਼ਨ ਆ 24 ਘੰਟੇ ਵਰਕਿੰਗ 'ਚ ਰਹਿੰਦਾ। ਆਓ ਆਪਾਂ ਤੁਹਾਨੂੰ ਵਿਸਥਾਰ ਨਾਲ ਸਾਰੀ ਹਿਸਟਰੀ ਦੱਸਾਂ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਵਿੱਚ। ਅੱਜ ਆਪਾਂ ਤੁਹਾਨੂੰ ਧੂਰੀ ਰੇਲਵੇ ਸਟੇਸ਼ਨ ਦਾ ਜਿਹੜਾ ਉਹ ਇਤਿਹਾਸ ਵੀ ਦੱਸਾਂਗੇ, ਤੁਹਾਨੂੰ ਸਾਰੀ ਜਿਹੜੀ ਜਾਨਕਾਰੀ ਧੂਰੀ ਰੇਲਵੇ ਸਟੇਸ਼ਨ ਦੀ ਦਵਾਂਗੇ। ਆਓ ਮੇਰੇ ਨਾਲ ਬਣੇ ਰਹੋ। ਐਗਜ਼ਿਟ ਗੇਟ ਤੇ ਦੂਸਰਾ ਗੇਟ ਉਧਰ ਪਰਲੇ ਪਾਸੇ ਪਾਰਕਿੰਗ ਦੇ ਨਾਲ ਜਿਹੜਾ ਉਹ ਬਣਿਆ ਹੋਇਆ। ਇਹ ਹੈ ਧੂਰੀ ਰੇਲਵੇ ਸਟੇਸ਼ਨ ਜੰਕਸ਼ਨ ਆ ਜੀ। ਆਓ ਚੱਲਦੇ ਹਾਂ ਆਪਾਂ ਅੰਦਰ। ਧੂਰੀ ਜੰਕਸ਼ਨ ਰੇਲਵੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਇਹਦਾ ਜਿਹੜਾ ਸਟੇਸ਼ਨ ਕੋਡ ਆ ਉਹ DUI ਹੈ ਤੇ ਇਹ ਹੈ ਨਾਰਦਰਨ ਰੇਲਵੇ ਦੇ ਅੰਦਰ ਆਉਂਦਾ ਜੀ ਇਹ। ਧੂਰੀ ਰੇਲਵੇ ਸਟੇਸ਼ਨ ਦੀ ਜਿਹੜੀ ਸਥਾਪਨਾ ਸੀ 1905 ਦੇ ਕਰੀਬ ਹੋਈ ਸੀ, ਜਦੋਂ ਬ੍ਰਿਟਿਸ਼ ਰਾਜ ਦੌਰਾਨ ਪੰਜਾਬ ਵਿੱਚ ਰੇਲਵੇ ਜਾਲ ਦਾ ਤੇਜ਼ੀ ਨਾਲ ਵਿਸਥਾਰ ਕੀਤਾ ਜਾ ਰਿਹਾ ਸੀ। ਉਸ ਸਮੇਂ ਦਾ ਮੁੱਖ ਉਦੇਸ਼ ਲੁਧਿਆਣਾ, ਬਠਿੰਡਾ, ਜਾਖਲ, ਪਟਿਆਲਾ ਅਤੇ ਅੰਬਾਲਾ ਵਰਗੇ ਸ਼ਹਿਰਾਂ ਨੂੰ ਇੱਕ ਰੇਲਵੇ ਨੈਟਵਰਕ ਨਾਲ ਜੋੜਨਾ ਸੀ, ਤਾਂ ਜੋ ਖੇਤੀਬਾੜੀ ਉਤਪਾਦ ਅਤੇ ਫੌਜੀ ਸਮਾਨ ਦੀ ਆਵਾਜਾਈ ਸੁਗਮ ਬਣ ਸਕੇ। ਧੂਰੀ ਨੂੰ ਇੱਕ ਜੰਕਸ਼ਨ ਸਟੇਸ਼ਨ ਵਜੋਂ ਚੁਣਿਆ ਗਿਆ, ਕਿਉਂਕਿ ਇੱਥੋਂ ਤਿੰਨ ਮਹੱਤਵਪੂਰਨ ਲਾਈਨਾਂ ਨਿਕਲਦੀਆਂ ਹਨ। ਲੁਧਿਆਣਾ ਜਾਖਲ ਲਾਈਨ, ਜਿਹੜੀ ਕਿ 1905 ਦੇ ਵਿੱਚ ਸਥਾਪਿਤ ਹੋਈ ਸੀ। ਧੂਰੀ ਬਠਿੰਡਾ ਲਾਈਨ ਜਿਹੜਾ ਉਹਦਾ ਕੰਮ ਸੀ, ਉਹ ਸ਼ੁਰੂ ਹੋਇਆ ਸੀ 1907 ਵਿੱਚ। ਤੇ ਧੂਰੀ ਤੋਂ ਪਟਿਆਲਾ ਰਾਜਪੁਰਾ ਲਾਈਨ ਪੂਰੀ ਜਿਹੜੀ ਹੋਈ ਆ, 1910 ਤੱਕ ਇਹ ਪੂਰੀ ਹੋ ਗਈ ਸੀ। ਇਸ ਤਰ੍ਹਾਂ ਧੂਰੀ ਜੰਕਸ਼ਨ 20ਵੀਂ ਸਦੀ ਦੇ ਸ਼ੁਰੂ ਵਿੱਚ ਇੱਕ ਮਹੱਤਵਪੂਰਨ ਰੇਲਵੇ ਕੇਂਦਰ ਵਜੋਂ ਉੱਭਰਿਆ।
ਇਹ ਗੱਲ ਹੈਗੀ ਆ ਅੰਗਰੇਜ਼ਾਂ ਦੇ ਦੌਰ ਦੇ ਵੇਲੇ, ਉਦੋਂ ਇਹ ਜਿਹੜੇ ਰੇਲਵੇ ਸਟੇਸ਼ਨ ਸਥਾਪਿਤ ਹੋਏ ਸੀ। ਸ਼ੁਰੂ ਵਿੱਚ ਇੱਥੇ ਯਾਨੀ ਸਟੀਮ ਇੰਜਨ, ਭਾਫ ਵਾਲੇ ਇੰਜਨ ਕਹਿ ਲਓ, ਹੈਂ ਜੀ, ਨਾਲ ਗੱਡੀਆਂ ਉਹ ਚੱਲ ਰਹੀਆਂ ਸਨ। ਬਾਅਦ ਵਿੱਚ 1960 ਦੇ ਦਹਾਕੇ ਵਿੱਚ ਇੰਜਣ ਚੱਲਣੇ ਸ਼ੁਰੂ ਹੋ ਗਏ, ਯਾਨੀ ਕਿ ਇੰਜਣ ਤੋਂ ਭਾਵ ਆ ਜੀ ਕੋਲੇ ਵਾਲੇ ਇੰਜਣ ਹੋ ਗਏ ਆ ਤੇ ਡੀਜ਼ਲ ਇੰਜਣ ਵਾਲੇ ਜਿਹੜੇ ਉਹ ਸ਼ੁਰੂ ਹੋ ਗਏ ਆ। ਤੇ ਸਾਲ 1900, ਮਾਫ਼ ਕਰਨਾ, ਸਾਲ 2019 ਤੋਂ 2021 ਦੇ ਦਰਮਿਆਨ ਧੂਰੀ ਜੰਕਸ਼ਨ ਦੀਆਂ ਸਾਰੀਆਂ ਲਾਈਨਾਂ ਇਲੈਕਟ੍ਰੀਫਿਕੇਸ਼ਨ ਯਾਨੀ ਕਿ ਬਿਜਲੀਕਰਨ ਪੂਰਾ ਕੀਤਾ ਗਿਆ, ਜਿਸ ਨਾਲ ਹੁਣ ਇੱਥੇ ਬਿਜਲੀ ਵਾਲੀਆਂ ਐਕਸਪ੍ਰੈਸ ਸੁਪਰਫਾਸਟ ਜਿਹੜੀਆਂ ਗੱਡੀਆਂ, ਟ੍ਰੇਨਾਂ ਆਉਂਦੀਆਂ ਜਾਂਦੀਆਂ ਹਨ। ਮੁੱਖ ਗੱਡੀਆਂ ਲਾ ਲਓ ਜਿਵੇਂ ਧੂਰੀ ਤੋਂ ਲੰਘਦੀਆਂ ਨੇ Ambala Cantt Bathinda intercity express, Dhuri Bathinda passenger, Ludhiana Jakhal passenger, Dhuri Rajpura local train, ਯਾਨੀ ਕਿ ਪੈਸੇਂਜਰ ਟ੍ਰੇਨ ਕਹਿ ਲਓ, ਬਠਿੰਡਾ ਦਿੱਲੀ ਐਕਸਪ੍ਰੈਸ ਧੂਰੀ, ਉਹ ਇਸ ਸਟੇਸ਼ਨ ਦੇ ਰਾਹੀਂ ਲੰਘਦੀਆਂ ਹਨ। ਸਟੇਸ਼ਨ ਦੀ ਜਿਹੜੀਆਂ ਤਿੰਨ ਪਲੇਟਫਾਰਮ ਅਤੇ ਪੰਜ ਟਰੈਕ ਹੈਗੇ ਨੇ। ਬੁਕਿੰਗ ਦਫ਼ਤਰ ਆ, ਵੇਟਿੰਗ ਹਾਲ ਆ, ਪਾਣੀ, LED display board. Dhuri junction Punjab ਦੇ ਮੱਧ ਵਿੱਚ ਸਥਿਤ ਹੈ। ਇਹ ਲੁਧਿਆਣਾ, ਬਠਿੰਡਾ, ਪਟਿਆਲਾ, ਅੰਬਾਲਾ ਰੂਟਾਂ ਲਈ ਕੇਂਦਰੀ ਹੱਬ ਹੈ ਜੀ। ਜੇਕਰ ਆਪਾਂ ਇਤਿਹਾਸ ਅਤੇ ਆਰਥਿਕ ਮਹੱਤਤਾ ਦੀ ਗੱਲ ਕਰੀਏ, ਧੂਰੀ ਜੰਕਸ਼ਨ ਦੇ ਸੰਘਰਸ਼ ਖੇਤਰ ਵਿੱਚ ਧੂਰੀ ਖੇਤੀਬਾੜੀ ਦੇ ਉਤਪਾਦ, ਅਨਾਜ, ਰੇਸ਼ਮ, ਉਦਯੋਗਿਕ ਮਾਲ ਦੀ ਆਵਾਜਾਈ ਕੇਂਦਰ ਵਜੋਂ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਇਹ ਸਟੇਸ਼ਨ ਅੱਜ ਵੀ ਪੰਜਾਬ ਦੀ ਆਰਥਿਕ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਹੈ। ਧੂਰੀ ਜੰਕਸ਼ਨ ਰੇਲਵੇ ਸਟੇਸ਼ਨ, ਜੋ ਸਾਲ 1905 ਵਿੱਚ ਸਥਾਪਿਤ ਹੋਇਆ, ਪੰਜਾਬ ਦੇ ਰੇਲਵੇ ਇਤਿਹਾਸ ਵਿੱਚ ਇੱਕ ਪੁਰਾਤਨ, ਪ੍ਰਸਿੱਧ ਅਤੇ ਵਿਕਸਿਤ ਜੰਕਸ਼ਨ ਵਜੋਂ ਜਾਣਿਆ ਜਾਂਦਾ ਹੈ। ਰੇਲਵੇ ਦੀ ਸ਼ਾਨ ਅਤੇ
ਤੇ 4 ਨੰਬਰ ਪਲੇਟਫਾਰਮ ਦੇ ਉੱਤੇ ਖੜ੍ਹੇ ਹਾਂ ਜੀ। ਇੱਥੇ ਕੋਈ ਟ੍ਰੇਨ ਆਈ ਹੋਈ ਆ, ਦੇਖ ਰਹੇ ਹੋ ਤੁਸੀਂ।
ਤੇ ਇੱਧਰ ਗੁੱਡਜ਼ ਟ੍ਰੇਨ ਖੜ੍ਹੀ ਆ। ਇਹ ਹੈ ਧੂਰੀ ਦੇ ਸਾਹਮਣੇ ਰੇਲਵੇ ਸਟੇਸ਼ਨ ਆ ਜੀ। ਤੇ ਸਾਹਮਣੇ ਟ੍ਰੇਨ ਖੜ੍ਹੀ ਆ ਇੱਕ, ਤੇ ਸਵਾਰੀਆਂ ਖੜ੍ਹੀਆਂ ਨੇ। ਟ੍ਰੇਨ ਹਜੇ ਪਤਾ ਨਹੀਂ ਕਿਹੜੀ ਆ, 5-7 ਮਿੰਟ ਹੋ ਗਏ ਰੁਕੀ ਹੋਈ ਆ। ਸਟੇਸ਼ਨ ਦੇ ਉੱਤੇ ਤੁਹਾਨੂੰ ਚਾਹ ਪਾਣੀ ਮਿਲੂਗਾ, ਸਾਰਾ ਕੁਛ, ਸਟਾਲ ਲੱਗੇ ਹੋਏ ਆ। ਅੱਗੇ ਤੁਰੇ ਜਾ ਰਹੇ ਆਪਾਂ ਪਲੇਟਫਾਰਮ ਨੰਬਰ 4 ਤੇ 3 ਦੇ ਉੱਤੇ। ਇਹ ਹੈ ਨਿਸ਼ਕਾਮ ਸੇਵਾ ਠੰਡੇ ਜਲ ਦੀ। ਤੇ ਖੜ੍ਹੀ ਆ ਗੱਡੀ 11057 ਅੰਮ੍ਰਿਤਸਰ ਜਾਣ ਵਾਲੀ। ਕਾਫੀ ਇੱਥੇ ਛਾਂ ਵਾਲੇ ਦਰਖਤ ਵੀ ਹੈਗੇ ਆ, ਪਿੱਪਲ ਵਗੈਰਾ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ। ਪਾਣੀ ਦਾ, ਚਾਹ ਪਾਣੀ ਦਾ ਕੋਈ ਇੱਥੇ ਤੋੜਾ ਨਹੀਂ ਹੈਗਾ। ਤੁਹਾਨੂੰ ਹਰ ਇੱਕ ਟਾਈਮ ਇੱਥੇ ਚਾਹ ਵੀ ਮਿਲੂ, ਬ੍ਰੈਡ ਪਕੌੜੇ, ਨਾਸ਼ਤਾ ਵਗੈਰਾ ਉਹ ਸਾਰਾ ਮਿਲੇਗਾ। ਤੇ ਇੱਧਰ ਵੀ ਇੱਕ ਟ੍ਰੇਨ ਉਹ ਖੜ੍ਹੀ ਹੋਈ ਆ। ਤੇ ਪਲੇਟਫਾਰਮ ਦਾ ਜਿਹੜਾ ਦੇਖ ਰਹੇ ਹੋ ਥੱਲੇ ਉੱਬੜ ਦੁੱਬੜ ਜਿਹੀ ਆ, ਬੰਦਾ ਗਿਰ ਸਕਦਾ, ਕੋਈ ਸਫਾਈ ਨਹੀਂ ਹੈਗੀ ਇੱਥੇ। ਤੇ ਇੱਥੇ ਬ੍ਰੈਡ ਪਕੌੜੇ ਆ ਤੁਸੀਂ ਦੇਖ ਰਹੇ ਹੋ ਸਟੇਸ਼ਨ ਦੇ ਉੱਤੇ, ਧੂਰੀ ਸਟੇਸ਼ਨ ਦੇ ਉੱਤੇ। ਤੇ ਇੱਧਰ ਰੇਲ ਚਾਹ ਪਾਣੀ ਜਿਹੜਾ ਹੈਗਾ ਉੱਥੇ ਤੁਹਾਨੂੰ ਮਿਲੂਗਾ, ਸਨੈਕਸ ਮਿਲ ਜਾਣਗੇ। ਸਾਹਮਣੇ ਇੱਕ ਟ੍ਰੇਨ ਆ ਰਹੀ ਆ ਤੇ ਇਹ ਹੈ ਸਟੇਸ਼ਨ ਦੇ ਪਲੇਟਫਾਰਮ ਨੰਬਰ 2, 3। ਹਾਂਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਧੂਰੀ ਜੰਕਸ਼ਨ ਦਾ ਜਿਹੜਾ ਬੋਰਡ ਵੀ ਲੱਗਿਆ ਹੋਇਆ ਤੇ ਇੱਕ ਟ੍ਰੇਨ ਮਾਲ ਗੱਡੀ ਉਹ ਆ ਰਹੀ ਆ। ਆਪਾਂ ਸਾਰਾ ਤੁਹਾਨੂੰ ਤੁਰ ਫਿਰ ਕੇ ਇਹ ਦਿਖਾ ਰਹੇ ਹਾਂ। ਕਾਫੀ ਪੁਰਾਣਾ ਸਟੇਸ਼ਨ ਆ ਇਹ। ਸੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਰੇਲਵੇ ਸਟੇਸ਼ਨ ਧੂਰੀ ਆ। ਦੇਖੋ ਲਾਈਨਾਂ ਦੇ ਵਿੱਚ ਮੈਂ ਫਿਰ ਰਿਹਾ ਤੇ ਇੱਕ ਗੁੱਡਜ਼ ਟ੍ਰੇਨ ਆਈ ਆ ਕੋਈ। ਲਓ ਜੀ, ਇਹ ਰਨ ਥਰੂ ਜਾਣੀ ਆ ਇਹ। ਆਹ ਲਓ, ਆਪਾਂ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਟ੍ਰੇਨ। ਡਬਲ ਜਿਹੜੇ ਆ ਇੰਜਣ ਲੱਗੇ ਹੋਏ ਆ। ਸੋ ਇਹ ਸੀ ਧੂਰੀ ਰੇਲਵੇ ਸਟੇਸ਼ਨ ਜੰਕਸ਼ਨ ਦਾ ਇਤਿਹਾਸ, ਆਪ ਜੀ ਨੇ ਸੁਣਿਆ। ਸੋ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ, ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਦੁਬਾਰਾ ਤੋਂ ਮੇਰੀ ਇਹੀ ਬੇਨਤੀ ਹੈ ਵੀ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਜਿਹੜਾ ਇੰਤਜ਼ਾਰ ਕਰਨਾ। ਇਹਦੇ ਨਾਲ ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।